ਜਵੰਦੀ ਵੀਰ ਦੀ ਕਮਿਸ਼ਨ ਦੇ ਉੱਤੇ 152 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਨਹੀਂ ਸਿਕਿਉਰਿਟੀ ਹੁੰਦੇ باوجود ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਮਿਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਕਰਕੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ-ਬੜੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਈ ਇੱਕ ਰਿਕਵੈਸਟ ਸ਼ੱਕੋਸ਼ਬਾ ਲੋਕ ਲੱਗਦੇ ਨੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਮੈਂ ਇੱਕ ਹੋਰ ਰਿਕਵੈਸਟ ਕਰਨਾ ਜਿਨ੍ਹਾਂ ਜਨਨ ਦਾ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਆਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋ ਇਥੇ ਦੇਖਿਆ ਗਿਆ ਤੁਸੀਂ ਇਹ ਈਮੇਲ ਆਈਡੀ ਆਪਣਾ ਪਾਓ ਤੇ ਲੋਕੇਸ਼ਨ ਚੈੱਕ ਕਰੋ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਨਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹੋ ਜਿਹੀ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ ਜਵੰਦੀ ਵੀਰ ਦੀ ਕਮਿਸ਼ਨ ਦੇ ਉੱਤੇ 152 ਦੇ ਉੱਤੇ ਫੋਨ ਚੋਰੀ ਹੋਇਆ ਹੈਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਫ ਤੇਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਾਰਮੇਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਕਰਕੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮੁਨਾਸਬ ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ-ਬੜੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਈ ਇੱਕ ਰਿਕਵੈਸਟ ਕਰਦਾ ਕਿ ਉਹ ਆਪਣੇ ਕੈਮਰਾਸ ਦੇ ਵਿੱਚ ਸਾਰੀਆਂ ਵੀਡੀਓਜ਼ ਚੈੱਕ ਕਰਨ ਜਿੰ ਤੇ ਮੈਂ ਇੱਕ ਹੋਰ ਰਿਕਵੈਸਟ ਕਰਨਾ ਜਿਹਨਾਂ ਜਿਹਨਾਂ ਦਾ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਔਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆਹ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ-ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋਨ ਇੱਥੇ ਦੇਖਿਆ ਗਿਆ ਤੁਸੀਂ ਆਹ ਈਮੇਲ ਆਈਡੀ ਆਪਣਾ ਸੋ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਨਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹ ਜੀ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ ਜਵੰਦੇ ਵੀਰ ਦੀ ਕਮਿਸ਼ਨ ਦੇ ਉੱਤੇ 152 ਉੱਤੇ ਫੋਨ ਚੋਰੀ ਹੋਇਆ ਹਰਾਨੀ ਵਾਲੀ ਗੱਲ ਇਹ ਹੈ ਕਿ ਸੀਐਮ ਸਾਹਿਬ ਤੇ ਇਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਨੇ ਲੋਕਾਂ ਦੀ ਜੇਬ ਚੋਂ ਫੋਨ ਤੇ ਪੈਸੇ ਚੋਰੀ ਕੀਤੇ ਇਹ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਜਸਵੰਦਰ ਪੱਲਾ ਸਾਹਿਬ ਦੀ ਕਰਮੇਸ਼ਨ ਦੇ ਉੱਤੇ ਮੇਰੀ ਜੇਬ ਚੋਂ ਵੀ ਫੋਨ ਚੋਰੀ ਹੋਇਆ ਸੀ ਬਟ ਮੈਂ ਕਿਸੇ ਕਾਰਨ ਪਰਸ਼ੇ ਗੱਲ ਦੱਸ ਨਹੀਂ ਸਕਿਆ ਕਿਸੇ ਨੂੰ ਵੀ ਮੈਨੂੰ ਅੱਛਾ ਨਹੀਂ ਲੱਗਿਆ ਮناسب ਨਹੀਂ ਲੱਗਿਆ ਬਟ ਅੱਜ ਮੈਂ ਗੱਲ ਇਸ ਲਈ ਕਰ ਰਿਹਾ ਕਿਉਂਕਿ ਇਹ ਕਿੱਸਾ ਦੁਹਰਾਇਆ ਗਿਆ ਹੈ ਔਰ ਬੜੀ ਵੱਡੀ ਤਾਦਾਦ ਚ ਦੁਹਰਾਇਆ ਗਿਆ ਮੈਂ মিডিਆ ਲਈ ਰਿਕਵੈਸਟ ਕਰਦਾ ਕਿ ਉਹ ਆਪਣੇ ਕੈਮਰਾਸ ਦੇ ਵਿੱਚ ਸਾਰੀਆਂ ਵੀਡੀਓਜ਼ ਚੈੱਕ ਕਰਨ ਜਿੰਨੇ ਜਿੰਨੇ ਤੇ ਮੈਂ ਇੱਕ ਹੋਰ ਰਿਕੁਐਸਟ ਕਰਨਾ ਜਿਨ੍ਹਾਂ ਜਨਨ ਦਾ ਫੋਨ ਚੋਰੀ ਹੋਏ ਨੇ ਕਿ ਤੁਹਾਨੂੰ ਇੱਕ 10-12 ਦਿਨ ਦੇ ਵਿੱਚ ਮੈਸੇਜ ਵੀ ਆਊਗਾ ਜਿਹਦੇ ਵਿੱਚ ਲਿਖਿਆ ਹੋਊਗਾ ਕਿ ਤੁਹਾਡਾ ਫੋਨ ਇੱਥੇ ਔਨ ਹੋਇਆ ਲੋਕੇਸ਼ਨ ਜਾਣਨ ਲਈ ਤੁਸੀਂ ਆ ਲਿੰਕ ਤੇ ਕਲਿੱਕ ਕਰਕੇ ਆਪਣੀ ਈਮੇਲ ਆਈਡੀ ਤੇ ਪਾਸਵਰਡ ਪਾਓ ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਜੋ ਜੋ ਮੇਰੇ ਨਾਲ ਹੋਇਆ ਮੈਂ ਤੁਹਾਨੂੰ ਸ਼ੇਅਰ ਕਰ ਰਿਹਾ ਤੇ ਮੈਂ ਵੀ ਨਹੀਂ ਕੀਤਾ ਕਿਉਂਕਿ ਐਪਲ ਕਦੀ ਵੀ ਤੁਹਾਨੂੰ ਜਾਂ ਕੋਈ ਵੀ ਹੋਰ ਕੰਪਨੀ ਜਿਹੜੀਆਂ ਜਿਨ੍ਹਾਂ ਦਾ ਫੋਨ ਚੋਰੀ ਹੋਇਆ ਉਹ ਤੁਹਾਨੂੰ ਕਦੀ ਮੈਸੇਜ ਨਹੀਂ ਭੇਜਦਾ ਡਾਇਰੈਕਟ ਕਿ ਤੁਹਾਡਾ ਫੋਨ ਇੱਥੇ ਦੇਖਿਆ ਗਿਆ ਤੁਸੀਂ ਇਹ ਈਮੇਲ ਆਈਡੀ ਆਪਣਾ ਪਾਓ ਤੇ ਲੋਕੇ ਸੋ ਮੈਂ ਰਿਕਵੈਸਟ ਕਰਦਾ ਕਿ ਤੁਸੀਂ ਆਪਣਾ ਧਿਆਨ ਹੁਣ ਰੱਖੋ ਤੇ ਆਪਾਂ ਨੂੰ ਅੱਜ ਤੋਂ ਬਾਅਦ ਇਸ ਚੀਜ਼ ਦਾ ਅਹਿਸਾਸ ਹੋ ਗਿਆ ਕਿ ਇਹ ਜੀ ਲੋਕੇਸ਼ਨ ਹੈ ਜੀ ਸਿਚੁਏਸ਼ਨ ਤੇ ਵੀ ਚੋਰੀਆਂ ਹੋ ਸਕਦੀਆਂ ਨੇ ਚੋਰਾਂ ਦੇ ਇੰਨੇ ਹੌਸਲੇ ਬਲੰਦ ਹੋ ਚੁੱਕੇ ਨੇ ਮੈਂ ਆਪਣੇ ਪੰਜਾਬ ਦੀ ਪੁਲਿਸ ਨੂੰ ਤੇ মিডিਆ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਇਹ ਜੇ ਚੀਜ਼ਾਂ ਨੂੰ ਵੀ ਕਵਰ ਕਰੋ ਤੇ ਲੋਕਾਂ ਤੱਕ ਜ਼ਿਆਦਾ ਜ਼ਿਆਦਾ ਇਨਫੋਰਮੇਸ਼ਨ ਪਹੁੰਚਾਓ ਇਦਾਂਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀ ਕੇ ਐਮ ਮੀਡੀਆ ਟੀਵੀ ਮੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027